Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Sarabjit vlogs ਵਿੱਚ। ਅਸੀਂ ਸਾਰੇ ਠੀਕ ਹੈ, ਉਮੀਦ ਕਰਦੇ ਹਾਂ ਤੁਸੀਂ ਵੀ ਆਪਣੇ ਘਰਾਂ ਵਿੱਚ ਠੀਕ ਹੋਵੋਗੇ। ਤੇ ਟਾਈਮ ਇੱਥੇ ਸ਼ਾਮ ਦਾ ਸੀ ਤੇ ਕਾਫੀ ਕਮੈਂਟ ਆ ਰਹੇ ਸੀ ਮੈਨੂੰ। ਇੱਕ ਵੀਰ ਹਰਵਿੰਦਰ ਵੀਰ ਦੇ ਕਮੈਂਟ ਆਇਆ ਸੀ ਕਿ ਭੈਣ ਮੇਰੇ ਨਾ ਅੱਗੋਂ ਸਾਰੇ ਹੀ ਵਾਲ ਜਿਹੜੇ ਚਿੱਟੇ ਹੋ ਰਹੇ ਨੇ। ਇਹ ਸਾਰਿਆਂ ਦੀ, ਇੱਕ ਜਾਣੇ ਦੀ ਨਹੀਂ, ਬਹੁਤ ਭੈਣ ਭਰਾਵਾਂ ਦੀ ਪ੍ਰੋਬਲਮ ਹੈ ਕਿ ਅੱਜ ਕੱਲ੍ਹ ਜਿਹੜੇ ਮਤਲਬ ਇਸ ਤੋਂ ਪਹਿਲਾਂ ਹੀ ਜਿਹੜੇ ਵਾਲ ਜਿਹੜੇ ਉਹ ਜਿਹੜੇ ਵਾਈਟ ਹੋ ਰਹੇ ਨੇ, ਕੁਝ ਪੋਲਿਊਸ਼ਨ ਕਰਕੇ, ਕੁਝ ਸਟ੍ਰੈਸ ਕਰਕੇ, ਸਾਰੇ ਛੋਟੇ ਬੱਚਿਆਂ ਦੇ ਵੀ ਹੋ ਰਹੇ ਨੇ। ਤੇ ਮੈਂ ਇੱਕ ਤੇਲ ਬਣਾਇਆ, ਉਹ ਕਿਹੜਾ ਤੇਲ ਬਣਾਇਆ ਉਹ ਤੁਹਾਨੂੰ ਅੱਗੇ ਜਾ ਕੇ ਦੱਸਾਂਗੀ ਸਾਰਾ ਪ੍ਰੋਸੀਜਰ ਕਿ ਕਿੱਦਾਂ ਬਣਾਇਆ ਤੇਲ, ਕੀ ਕੀ ਚੀਜ਼ਾਂ ਪਈਆਂ ਨੇ। ਤੇ ਉਹ ਵੀਰ ਨੇ ਮੈਨੂੰ ਕਮੈਂਟ ਕੀਤਾ ਸੀ, ਭੈਣ ਤੁਸੀਂ ਜ਼ਰੂਰ ਦੱਸਿਓ ਮੈਨੂੰ ਤੇਲ। ਤੇ ਕਾਫੀ 2-3 ਦਿਨ ਹੋ ਗਏ ਮੈਨੂੰ ਨਾ ਵੀਡੀਓ ਮੇਰੇ ਕੋਲ ਬਣੀ ਨਹੀਂ ਹੋਮ ਰੈਮਡੀ ਤੇ। ਤੇ ਕੁਛ ਸਮਾਨ ਮਟੀਰੀਅਲ ਲਿਆਂਦਾ ਸੀਗਾ, ਫਲਾਵਰ ਲਿਆਂਦੇ ਸੀ ਹਿਬਿਕਸ ਦੇ, ਉਹਨਾਂ ਨੂੰ ਧੋਤਾ, ਧੋ ਕੇ ਉਹਨਾਂ ਨੂੰ ਸੁਕਾ ਕੇ ਰੱਖਣਾ ਹੈ, ਕਿਉਂਕਿ ਜਿਹੜਾ ਤੇਲ ਵਿੱਚ ਉਹ ਪਾਣੇ ਹੁੰਦੇ ਆ ਤੇ ਫਿਰ ਉਹ ਜਿਹੜੇ ਪਾਣੀ ਨਾ ਵਿੱਚ ਰਹਿ ਜੇ। ਤੇ ਸਾਰੀਆਂ ਚੀਜ਼ਾਂ ਇਕੱਠੀਆਂ ਕਰਨ 'ਚ ਥੋੜ੍ਹਾ ਟਾਈਮ ਲੱਗ ਗਿਆ ਮੈਨੂੰ। ਤੇ ਮੈਂ ਉਹ ਤੇਲ ਬਣਾਇਆ, ਤੇਲ ਬਣਾ ਕੇ ਤੇ ਮੈਂ ਕਿਹਾ ਚਲੋ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕਰਦੇ ਹਾਂ। ਤੇ ਅਗਰ ਤੁਹਾਨੂੰ ਉਹ ਤੇਲ ਤੁਹਾਨੂੰ ਵਧੀਆ ਲੱਗਾ ਤੇ ਜਰੂਰ ਪਲੀਜ਼ ਕਮੈਂਟ ਕਰਕੇ ਦੱਸਿਓ ਤੇ ਜਰੂਰ ਤੁਸੀਂ ਵਰਤੋ। ਇਹ ਤੇਲ ਮੈਂ ਬਣਾਇਆ ਹੋਇਆ, ਇਹ ਕਿੱਦਾਂ ਬਣਿਆ, ਇਹ ਅੱਗੇ ਤੁਹਾਨੂੰ ਪ੍ਰੋਸੀਜਰ ਸਾਰਾ ਮੈਂ ਤੁਹਾਨੂੰ ਦੱਸਦੀ ਹਾਂ। ਇਹ ਤੇਲ ਬਹੁਤ ਵਧੀਆ ਹੈ ਤੇ ਇਹ ਤੁਸੀਂ ਨਹਾਉਣ ਤੋਂ ਪਹਿਲਾਂ 2 ਘੰਟੇ ਪਹਿਲਾਂ ਇਹਦੀ ਮਸਾਜ ਕਰ ਲਓ, ਇਹਨੂੰ ਲਗਾਓ ਤੇਲ ਨੂੰ ਤੇ 2 ਘੰਟੇ ਰੱਖ ਕੇ ਹਫਤੇ ਵਿੱਚ ਮੈਂ ਤੇ 2-3 ਦਿਨ ਵੀ ਲਗਾ ਰਹੀ ਹਾਂ, ਕਿਉਂਕਿ ਮੈਂ ਅੱਜ ਸੰਡੇ ਸੀਗਾ ਤੇ ਅੱਜ ਵੀ ਮੈਂ ਸਵੇਰੇ 2 ਘੰਟੇ ਲਗਾ ਕੇ ਫਿਰ ਉਸ ਤੋਂ ਬਾਅਦ ਨਹਾ ਲਿਆ ਸੀ। ਤੇ ਕਈ ਵਾਰੀ ਮੈਂ ਰਾਤ ਨੂੰ ਹੀ ਇਹ ਤੇਲ ਲਗਾ ਲੈਂਦੀ ਹਾਂ ਔਰ ਸਿਰ ਬੰਨ੍ਹ ਲੈਂਦੀ ਕੱਪੜੇ ਦੇ ਨਾਲ, ਸਵੇਰੇ ਉੱਠਦੇ, ਕਿਉਂਕਿ ਅਸੀਂ ਕੇਸੀ ਇਸ਼ਨਾਨ ਕਰਦੇ ਹਾਂ, ਸਵੇਰੇ ਉੱਠ ਕੇ ਨਹਾ ਲੈਂਦੇ ਹਾਂ। ਤੇ ਇਹ ਤੇਲ ਬਹੁਤ ਵਧੀਆ ਹੈ, ਇਹਦੇ ਨਾਲ ਵਾਲ ਜਿਹੜੇ ਦੁਬਾਰਾ ਤੋਂ ਜਿਹੜੇ ਵਾਲ ਉੱਗ ਰਹੇ ਆ ਨਾ, ਉਹ ਬਲੈਕ ਹੀ ਉੱਗ ਰਹੇ ਨੇ। ਜਿਹੜੇ ਛੋਟੇ ਛੋਟੇ ਵਾਲ ਆ ਰਹੇ ਨੇ, ਇਹ ਸਾਰੇ ਬਲੈਕ ਹੋ ਆ ਰਹੇ ਨੇ। ਤੇ ਇਹ ਤੇਲ ਮੇਰਾ ਹੁਣ ਖਤਮ ਹੋ ਗਿਆ ਸੀ ਕਿਤੇ, ਅੱਜ 10-15 ਦਿਨ ਹੀ ਹੋ ਗਏ ਤੇਲ ਮੇਰਾ ਖਤਮ ਹੋਇਆ, ਮੈਂ ਬਣਾਇਆ ਨਹੀਂ, ਅਣਗਹਿਲੀ ਜਿਹੀ ਕਰ ਲਈ। ਤੇ ਕਾਫੀ ਕਮੈਂਟ ਆ ਰਹੇ ਸੀ ਮੇਰੇ ਕਿ ਤੁਸੀਂ ਇਹਦੇ ਤੇ ਵਾਲਾਂ ਤੇ ਜ਼ਰੂਰ ਲੈ ਕੇ ਆਓ। ਤੇ ਚਲੋ ਮੈਂ ਕਿਹਾ ਚਲੋ ਜੋ ਮੈਂ ਚੀਜ਼ ਵਰਤ ਰਹੀ ਹਾਂ ਮੈਂ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਜ਼ਰੂਰ ਕਰਾਂ। ਅਗਰ ਤੁਹਾਨੂੰ ਥੋੜੀ ਜਿਹੀ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਅਗਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਚਲੋ ਦੱਸਦੇ ਹਾਂ ਤੁਹਾਨੂੰ ਕਿੱਦਾਂ ਬਣਦਾ ਤੇਲ। ਹਾਂਜੀ ਫਰੈਂਡਸ, ਤੇ ਇੱਥੇ ਮੈਂ ਕੜਾਈ ਰੱਖ ਲਈ ਸੀ। ਇਹ ਕੜਾਈ ਜਿਹੜੀ ਮੇਰੀ ਕੋਲ ਪਈ ਹੋਈ ਸੀਗੀ ਤੇ ਇਹਦੇ ਵਿੱਚ ਕੁਛ ਵੀ ਮੈਂ ਪਕੌੜੇ ਵਗੈਰਾ ਜਾਂ ਇੱਦਾਂ ਕੋਈ ਤੇਲ ਬਣਾਉਣਾ ਹੋਵੇ ਤਾਂ ਇਹ ਕੜਾਈ ਰੱਖੀ ਹੋਈ ਹੈ। ਤੇ ਤੁਸੀਂ ਇੱਦਾਂ ਕਰੋ ਕਿ ਸਰਵ ਲੋਹ ਦੀ ਕੜਾਈ ਜਾਂ ਲੋਹੇ ਦੀ ਜਿਹੜੀ ਹੁੰਦੀ ਉਹਦੇ ਵਿੱਚ ਬਣਾ ਲਿਓ, ਜਾਂ ਜਿਹਦੇ ਵਿੱਚ ਤੁਸੀਂ ਮਹਿੰਦੀ ਵਾਲਾ ਭਾਂਡਾ ਰੱਖਿਆ ਹੋਇਆ ਨਾ ਲੋਹੇ ਦਾ, ਉਹਦੇ ਵਿੱਚ ਵੀ ਤੁਸੀਂ ਬਣਾ ਸਕਦੇ ਹੋ। ਤੇ ਮੈਂ ਤੇਲ ਲੈ ਲਿਆ ਸੀ, ਤੇਲ ਨੂੰ ਸੜਨ ਨਹੀਂ ਦੇਣਾ ਤੁਸੀਂ। ਮੈਂ ਸਿਮ ਕੀਤਾ ਹੋਇਆ ਸੀ ਗੈਸ ਤੇ ਇਹ 'ਚ ਮੈਂ ਕਲੌਂਜੀ ਲੈ ਲਈ, ਮੇਥੇ ਲੈ ਲਏ, ਰਾਈ ਲੈ ਲਈ ਤੇ ਹਿਬਿਕਸ ਦੇ ਫੁੱਲ ਸੀਗੇ ਤੇ ਨਾਲੇ ਕੜੀ ਪੱਤਾ ਸੀ, ਥੋੜ੍ਹੇ ਮੈਂ ਨਿੰਮ ਦੇ ਪੱਤੇ ਪਾਏ ਸੀਗੇ। ਤੇ ਸਭ ਤੋਂ ਪਹਿਲਾਂ ਮੈਂ ਥੋੜ੍ਹੀ ਹਿੰਗ ਪਾਵਾਂਗੀ ਤੇ ਤੇਲ ਜ਼ਿਆਦਾ ਸਾੜਨਾ ਨਹੀਂ, ਕਿਉਂਕਿ ਸਾਰਾ ਮਟੀਰੀਅਲ ਵਿੱਚ ਹੀ ਕੜੇਗਾ ਇਹਦੇ ਨਾਲ। ਤੇ ਹੁਣ ਮੈਂ ਪਾਤਾ ਮੇਥੀ ਦਾਣਾ, ਮੇਥੀ ਦਾਣੇ ਦੇ 2.5 ਚਮਚ ਵੱਡੇ ਸੀਗੇ ਤੇ ਕਲੌਂਜੀ ਦੇ ਵੀ 2.5 ਚਮਚ ਸੀਗੇ ਮੈਂ ਪਾਏ। ਤੇ ਇਹ ਜਿਹੜੇ ਥੋੜ੍ਹੇ ਜਿਹੇ ਪੱਤੇ ਸੀਗੇ ਕੜੀ ਪੱਤੇ ਸੀਗੇ ਤੇ ਔਰ ਨਿੰਮ ਸੀ ਤੇ ਹਿਬਿਕਸ ਦੇ 5-6 ਫੁੱਲ ਸੀਗੇ। ਉਹਨਾਂ ਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਨਾ ਧੁੱਪ 'ਚ ਥੋੜ੍ਹਾ ਰੱਖ ਲਿਆ ਸੀ ਕਿ ਤਾਂ ਜੋ ਇਹਦਾ ਪਾਣੀ ਜਿਹੜਾ ਇਹਦੇ 'ਚੋਂ ਨਿਚੜ ਜੇ। ਤੇ ਜੇ ਫਿਰ ਤੇਲ ਵਿੱਚ ਪਾਓ ਤਾਂ ਫਿਰ ਤੁਹਾਨੂੰ ਪਤਾ ਕਿ ਤੇਲ ਦੇ ਵਿੱਚ ਫਿਰ ਬਹੁਤ ਆਵਾਜ਼ ਆਉਂਦੀ ਹੈ ਤੇ ਸਾਰਾ ਤੇਲ ਜਿਹੜਾ ਹੋ ਜਾਂਦਾ, ਪਾਣੀ ਨਹੀਂ ਵਿੱਚ ਪੈਣਾ ਚਾਹੀਦਾ ਇਹਦੇ 'ਚ। ਤੇ ਇਹਨਾਂ ਨੂੰ ਮੈਂ ਸਾਰਾ ਚੰਗੀ ਤਰ੍ਹਾਂ ਇੱਦਾਂ ਮਿਕਸ ਕਰ ਦਿੱਤਾ ਸੀਗਾ। ਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਇੱਦਾਂ ਨਾ ਇੱਕ ਵਾਰੀ ਚਮਚ ਦੇ ਨਾਲ ਕਰ ਦਿਓ। ਤੇ ਥੋੜ੍ਹਾ ਜਿੰਨਾ ਮੈਂ ਜਿਹੜਾ ਇਹ ਜਿਹੜੀ ਪਾਈ ਆ, ਇਹ ਹੈਗੀ ਆ ਮਲੱਠੀ, ਤੇ ਨਹੀਂ ਸੌਰੀ, ਮਲੱਠੀ ਨਹੀਂ, ਦਾਲਚੀਨੀ। ਇਹ ਦਾਲਚੀਨੀ ਦਾ ਪਾਊਡਰ ਸੀ ਮੇਰੇ ਕੋਲ ਪਿਆ ਤੇ ਕੁੱਟਿਆ ਹੋਇਆ ਸੀ। ਵੈਸੇ ਦਾਲਚੀਨੀ ਦਾ ਇੱਕ ਟੁਕੜਾ ਵੀ ਵਿੱਚ ਪਾ ਦਿਓ ਤੇ ਉਹ ਵੀ ਇੱਦਾਂ ਠੀਕ ਰਹੇਗਾ। ਤੇ ਇਹਦਾ ਮੇਰਾ ਕੋਲ ਪਾਊਡਰ ਹੈਗਾ ਸੀ, ਉਹ ਮੈਂ ਕਿਉਂਕਿ ਸਬਜ਼ੀ ਵਿੱਚ ਮੈਂ ਪਾਉਂਦੀ ਹੁੰਦੀ ਹਾਂ ਤੇ ਤਾਂ ਕਰਕੇ। ਤੇ ਹਲਦੀ ਜਿਹੜੀ ਮੈਂ ਘਰ ਹੀ ਕੁੱਟੀ ਹੋਈ ਆ, ਇਹ ਮੈਂ ਚੱਕੀ ਤੋਂ ਕੁਟਾ ਕੇ ਲਿਆਂਦੀ ਹੋਈ ਸੀ ਹਲਦੀ, ਘਰ ਹੀ ਸੁਕਾ ਕੇ ਲਿਆ ਕੇ ਤੇ ਸੁਕਾ ਕੇ ਚੰਗੀ ਤਰ੍ਹਾਂ ਜਿੱਦਾਂ ਵੀ ਤੇ ਬਣਾਈ ਹੋਈ ਹੈ। ਤੇ ਹਲਦੀ ਬਹੁਤ ਵਧੀਆ ਕਿ ਇਹ ਵੀ ਐਂਟੀਸੈਪਟਿਕ ਦਾ ਕੰਮ ਕਰਦੀ ਹੈ ਤੇ ਵਿੱਚ ਪਾ ਲੈਣੀ ਚਾਹੀਦੀ ਹੈ। ਮੈਂ ਥੋੜ੍ਹੀ ਜਿਹੀ ਹਲਦੀ ਪਾ ਲਈ ਕਿਉਂਕਿ ਕਈ ਵਾਰੀ ਸਿੱਕਰੀ ਹੋ ਜਾਂਦੀ ਹੈ, ਬੱਚੇ ਬਹੁਤ ਖਾਜ ਕਰਦੇ ਆ, ਵਰਿਆਮ ਬੇਟਾ ਮੇਰਾ ਨਾ ਬਹੁਤ ਖਾਜ ਕਰਦਾ, ਇਸ ਕਰਕੇ ਮੈਂ ਥੋੜ੍ਹੀ ਹਲਦੀ ਪਾ ਲੈਂਦੀ। ਤੇ ਉਹਨੂੰ ਵੀ, ਬੇਟੇ ਨੂੰ ਵੀ ਮੈਂ ਲਗਾ ਰਹੀ ਹਾਂ, ਉਹਦੇ ਵੀ ਵਾਲ ਇੰਨੇ ਸੋਹਣੇ ਵੱਧ ਰਹੇ ਨੇ, ਕਾਲੇ ਵੀ ਹੋ ਰਹੇ ਨੇ। ਤੇ ਇਹ ਹੈਗਾ ਸੁੱਕਾ ਆਂਵਲਾ। ਸੁੱਕਾ ਆਂਵਲਾ ਤੁਸੀਂ ਪਾਊਡਰ ਵੀ ਪਾ ਸਕਦੇ ਹੋ, ਆਪਸ਼ਨ ਹੈ ਤੁਸੀਂ ਪਾਉਣਾ, ਠੀਕ ਹੈ, ਨਹੀਂ ਮੈਂ ਪਾ ਲਿਆ ਸੀਗਾ ਥੋੜ੍ਹਾ ਜਿਹਾ ਕਿ ਮੈਂ ਕਿਹਾ ਇਹ ਵੀ ਠੀਕ ਹੁੰਦੇ ਆ ਤੇ ਚਲੋ ਵਾਲ ਵੀ ਕਾਲੇ ਕਰਦਾ ਤੇ ਮੈਨੂੰ ਇਹ ਠੀਕ ਲੱਗਦਾ ਤੇ ਮੈਂ ਤਾਂ ਪਾ ਲੈਂਦੀ ਹਾਂ। ਅਗਰ ਤੁਸੀਂ ਸਕਿਪ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਤੇ ਇੱਦਾਂ ਤੁਸੀਂ ਤੇਲ ਬਣਾ ਕੇ ਘਰ ਵਿੱਚ ਰੱਖੋ ਤੇ ਜਿਹੜੇ ਵਾਲਾਂ ਨੂੰ ਲਗਾਓ ਡੇਲੀ, ਹਫਤੇ ਵਿੱਚ 3 ਦਿਨ ਤੇ ਜ਼ਰੂਰ ਇਹ ਤੇਲ ਜਿਹੜਾ ਸਰ੍ਹੋਂ ਦਾ ਤੁਸੀਂ ਇੱਦਾਂ ਬਣਾ ਕੇ ਲਗਾਓ। ਤੇ ਨਹੀਂ ਤਾਂ ਤੁਸੀਂ ਇੱਦਾਂ ਵੀ ਕਰ ਸਕਦੇ ਹੋ ਕਿ ਅੱਧਾ ਨਾਰੀਅਲ ਦਾ ਤੇਲ ਪਾ ਲਓ, ਅੱਧਾ ਸਰ੍ਹੋਂ ਦਾ ਤੇਲ ਪਾ ਲਓ ਤੇ ਉਹ ਵੀ ਹੋ ਜਾਏਗਾ, ਕਿਉਂਕਿ ਇੱਕ ਵਾਰੀ ਮੈਂ ਇੱਦਾਂ ਵੀ ਕੀਤਾ ਸੀਗਾ ਕਿ ਨਾਰੀਅਲ ਦਾ ਤੇਲ ਵੀ ਪਾਇਆ ਸੀਗਾ ਤੇ ਉਹ ਵੀ ਬਹੁਤ ਵਧੀਆ ਰਿਹਾ। ਇਹਦੇ ਨਾਲ ਵਾਲ ਜਿਹੜੇ ਅੱਜ ਕੱਲ੍ਹ ਬਰਸਾਤਾਂ ਦੇ ਮੌਸਮ ਵਿੱਚ ਵਾਲ ਝੜਦੇ ਨੇ ਤੇ ਜਿਹੜੇ ਵਾਲ ਜਿਹੜੇ ਛੇਤੀ ਕਾਲੇ ਚਿੱਟੇ ਹੋ ਰਹੇ ਨੇ ਤੇ ਕਾਲੇ ਹੋ ਜਾਂਦੇ ਨੇ, ਕਿ ਤੁਹਾਨੂੰ ਇਹ ਤੁਸੀਂ ਲਗਾਤਾਰ ਵਰਤੋਗੇ ਤੁਹਾਨੂੰ ਮਹਿੰਦੀ ਵਗੈਰਾ ਦੀ ਕੋਈ ਜ਼ਰੂਰਤ ਨਹੀਂ ਪਊਗੀ, ਕਿਉਂਕਿ ਜਿਹੜੇ ਤੁਹਾਡੇ ਚਿੱਟੇ ਹੋ ਗਏ ਹੋ ਗਏ, ਅੱਗੋਂ ਤੇ ਜਿਹੜੇ ਵੀ ਤੁਹਾਡੇ ਆਉਣਗੇ ਉਹ ਤੁਹਾਡੇ ਕਾਲੇ ਹੀ ਵਾਲ ਆਉਣਗੇ, ਕਿਉਂਕਿ ਜੜ੍ਹਾਂ ਨੂੰ ਹਮੇਸ਼ਾ ਹੀ ਜਿੱਦਾਂ ਤੁਸੀਂ ਸਿਰ ਨੂੰ ਝੱਸੋ, ਕਿਉਂਕਿ ਪਹਿਲਾਂ ਭੈਣਾਂ ਜਿਹੜੀਆਂ ਸੀਗੀਆਂ ਪੁਰਾਣੀਆਂ ਸਾਡੀਆਂ ਬੀਬੀਆਂ ਸੀਗੀਆਂ, ਉਹ ਵਾਲਾਂ 'ਤੇ ਦੇਸੀ ਘਿਓ ਵੀ ਲਗਾਉਂਦੀਆਂ ਸੀਗੀਆਂ ਆਪਣੇ ਵਾਲਾਂ ਨੂੰ। ਅੱਜ ਕੱਲ੍ਹ ਤਾਂ ਇਹ ਕੁਛ ਰਿਹਾ ਹੀ ਨਹੀਂ। ਹਲਦੀ, ਲੱਸੀ ਪਾਉਂਦੀਆਂ ਸੀਗੇ ਸਿਰ ਦੇ ਵਿੱਚ, ਦਹੀਂ ਲੱਸੀ ਦੇ ਨਾਲ ਨਹਾਉਣਾ। ਅੱਜ ਕੱਲ੍ਹ ਅਸੀਂ ਕੈਮੀਕਲ ਵਾਲੇ ਸ਼ੈਂਪੂ ਜਿਹੜੇ ਵਰਤਣ ਲੱਗ ਗਏ ਹਾਂ। ਤੇ ਆਹ ਦੇਖੋ ਜੀ, ਬਣ ਕੇ ਹੋ ਗਿਆ ਤਿਆਰ। ਜਦੋਂ ਚੰਗੀ ਤਰ੍ਹਾਂ ਇੱਦਾਂ ਕੜ੍ਹ ਜੇ ਨਾ, ਸਿਮ 'ਤੇ ਹੀ ਕਾੜ੍ਹਨਾ ਤੇਲ ਨੂੰ ਤੁਸੀਂ, ਤੇ ਤੇਲ ਕੱਢ ਕੇ ਹੋ ਗਿਆ ਤਿਆਰ। ਤੇ ਹੁਣ ਠੰਡਾ ਹੋ ਗਿਆ ਸੀ ਇੱਥੇ, ਤੇ ਫਿਰ ਇੱਕ ਮੈਂ ਬਾਉਲ ਲੈ ਲਿਆ ਤੇ ਛਾਨਣੀ ਦੇ ਨਾਲ ਇੱਦਾਂ ਨੂੰ ਛਾਣ ਲਿਆ ਚੰਗੀ ਤਰ੍ਹਾਂ।
ਜਿਹੜਾ ਸਾਰਾ ਮਟੀਰੀਅਲ ਜਿਹੜਾ ਇਹ ਵੀ ਵੇਸਟ ਨਹੀਂ ਜਾਣਾ, ਇਹਦਾ ਵੀ ਅਸੀਂ ਅੱਗੇ ਕੁਛ ਵਰਤਾਂਗੇ। ਅਸੀਂ ਇਹਨਾਂ ਸਾਰਾ ਜਿਹੜਾ ਮਟੀਰੀਅਲ ਹੈ ਇਹਨੂੰ ਗ੍ਰਾਈਂਡ ਕਰ ਲਾਂਗੇ, ਇਹਦਾ ਪੈਕ ਬਣਾ ਲਾਂਗੇ। ਜਾਂ ਤੁਸੀਂ ਡਾਈ ਦੀ ਜਗ੍ਹਾ ਤੇ ਵੀ ਕੰਮ ਆ ਸਕਦਾ। ਜਦੋਂ ਤੁਸੀਂ ਮਹਿੰਦੀ ਲਗਾਉਂਦੇ ਹੋ, ਉਹਦੇ ਵਿੱਚ ਤੁਸੀਂ ਲਗਾ ਦਿਓ, ਇੱਕਦਮ ਤੁਹਾਡੇ ਲਾਲ ਲਾਲ ਵਾਲ ਨਹੀਂ ਹੋਣਗੇ ਮਹਿੰਦੀ ਵਿੱਚ, ਵਾਲ ਇੱਕਦਮ ਕਾਲੇ ਹੋਣਗੇ। ਤੇ ਉਹਦੇ ਵਿੱਚ ਵਾਸਤੇ ਵੀ ਤੁਸੀਂ ਵਰਤ ਸਕਦੇ ਹੋ, ਕਿਉਂਕਿ ਮੈਂ ਅੱਜ ਕੱਲ੍ਹ ਕੈਮੀਕਲ ਦੀ ਡਾਈ ਜਿਹੜੀ ਬਿਲਕੁਲ ਨਹੀਂ ਯੂਜ਼ ਕਰ ਰਹੀ, ਮੈਂ ਇਹੀ ਵਰਤ ਰਹੀ ਹਾਂ ਤੇ ਮੈਨੂੰ ਫਾਇਦਾ ਹੈ। ਤੇ ਤੁਸੀਂ ਵੀ ਸਾਰੇ ਭੈਣ ਭਰਾ ਫਾਇਦਾ ਜ਼ਰੂਰ ਲਓ ਕਿ ਇਹ ਘਰ ਵਿੱਚ ਜ਼ਰੂਰ, ਕਿਉਂਕਿ ਘਰ ਦੀਆਂ ਹੀ ਚੀਜ਼ਾਂ, ਕੋਈ ਜ਼ਿਆਦਾ ਖਾਸ ਬਾਹਰੋਂ ਲਿਆਉਣ ਦੀ ਜ਼ਰੂਰਤ ਨਹੀਂ ਪਈ। ਤੇ ਘਰ 'ਚ ਹੀ ਮੇਥੇ ਹੁੰਦੇ ਆ, ਕਲੌਂਜੀ ਹੁੰਦੀ ਆ। ਤੇ ਇਹ ਮੈਂ ਜਿਹੜੇ ਸੀਗੇ ਆਂਵਲੇ, ਇਹ ਮੈਂ ਸੁੱਕੇ ਲਿਆ ਕੇ ਰੱਖੇ ਹੋਏ ਪੰਸਾਰੀ ਦੀ ਦੁਕਾਨ ਤੋਂ, ਕਿਉਂਕਿ ਮੈਂ ਰਾਤ ਨੂੰ ਭੇਂ ਕੇ ਵੀ ਰੱਖਦੀ ਹਾਂ ਤੇ ਇਹਦਾ ਪਾਣੀ ਮੈਂ ਆਪ ਵੀ ਪੀਂਦੀ ਹਾਂ ਕਿ ਫੈਟੀ ਲੀਵਰ ਵਾਸਤੇ ਬਹੁਤ ਵਧੀਆ ਹੈ। ਤੇ ਇਹ ਤੁਸੀਂ ਵੀ ਸਾਰੀਆਂ ਭੈਣਾਂ ਜ਼ਰੂਰ ਪੀਆ ਕਰੋ। ਤੇ ਇੱਦਾਂ ਸਾਰੇ ਇਹਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਤੇਲ ਇਹਦੇ ਵਿੱਚੋਂ ਮੈਂ ਕੱਢ ਲਿਆ। ਫਿਰ ਮੈਂ ਇਹਨੂੰ ਹੱਥ ਨਾਲ ਵੀ ਥੋੜ੍ਹਾ ਜਿਹਾ ਮਸਲ ਦਿੱਤਾ ਸੀਗਾ, ਤਾਂ ਜੋ ਚੰਗੀ ਤਰ੍ਹਾਂ ਤੇਲ ਜਿਹੜਾ ਇਹਦੇ ਵਿੱਚੋਂ ਨੁੱਚੜ ਜੇ। ਥੋੜ੍ਹਾ ਜਿਹਾ ਮੈਂ 15 ਕੁ ਮਿੰਟ ਇੱਦਾਂ ਛਾਨਣੀ ਰੱਖ ਦਿੱਤੀ ਕਿ ਤੇਲ ਜਿਹੜਾ ਸਾਰਾ ਨਿਕਲ ਜੇ। ਫਿਰ ਮੈਂ ਇਹਦੇ ਨਾਲ ਹੱਥ ਨਾਲ ਮਸਲ ਦਿੱਤਾ ਸੀਗਾ। ਤੇ ਫਿਰ ਮੈਂ ਇਹਨੂੰ ਸਾਰੇ ਹੀ ਮਟੀਰੀਅਲ ਨੂੰ ਇੱਕ ਮਿਕਸੀ ਜਾਰ ਦੇ ਵਿੱਚ ਪਾਵਾਂਗੀ, ਪਾ ਕੇ ਤੇ ਇਹਨੂੰ ਗ੍ਰਾਈਂਡ ਕਰਕੇ ਰੱਖ ਲਾਂਗੀ, ਕਿਉਂਕਿ ਇਹਨੂੰ ਸੁੱਟਣ ਤੋਂ ਇਹਦੇ ਵੇਸਟੇਜ ਜਾਂਦਾ ਹੈ ਨਾ, ਤੇ ਇਹਦੇ ਤੁਸੀਂ ਵੇਸਟ ਵੀ ਨਹੀਂ ਸੁੱਟਣਾ, ਤੁਸੀਂ ਇਹ ਵੀ ਆਪਣੇ ਸਿਰ ਵਾਸਤੇ ਜ਼ਰੂਰ ਵਰਤਣਾ, ਪੈਕ ਵਾਸਤੇ ਮਹਿੰਦੀ ਵਿੱਚ ਮਿਲਾ ਲਓ, ਬਹੁਤ ਵਧੀਆ ਚੀਜ਼ ਹੈ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਮੇਰੀ ਜਿਹੜੀ ਟ੍ਰਿਕ ਹੈ ਵਧੀਆ ਲੱਗੀ ਹੋਵੇਗੀ, ਕਿਉਂਕਿ ਜਿਹੜਾ ਮਟੀਰੀਅਲ ਸਾਰਾ ਇਹ ਬਿਲਕੁਲ ਬਲੈਕ ਹੋ ਜਾਂਦਾ ਹੈ, ਕਿਉਂਕਿ ਇਹ ਹਰਬਲ ਚੀਜ਼ਾਂ ਪਈਆਂ ਨੇ ਤੇ ਮਹਿੰਦੀ 'ਚ ਬਹੁਤ ਵਧੀਆ ਰਹੇਗਾ। ਤੇ ਇਹਨੂੰ ਮੈਂ ਢੱਕ ਕੇ ਇੱਦਾਂ ਰੱਖ ਲਾਂਗੀ, ਜਦੋਂ ਵੀ ਮਹਿੰਦੀ ਲਗਾਵਾਂਗੀ ਉਹਦੇ ਵਿੱਚ ਮਿਕਸ ਕਰ ਲਾਂਗੀ। ਤੇ ਆਹ ਦੇਖੋ ਜੀ, ਕਿੰਨਾ ਸੋਹਣਾ ਬਣ ਕੇ ਹੋ ਗਿਆ ਤਿਆਰ। ਤੇ ਹੁਣ ਜਿਹੜਾ ਤੇਲ ਆ, ਇਹਨੂੰ ਇੱਕ ਬੋਟਲ ਦੇ ਵਿੱਚ, ਕੱਚ ਦੀ ਬੋਟਲ 'ਚ ਭਾਵੇਂ ਪਾ ਲਓ ਤੁਸੀਂ, ਜਾਂ ਮੈਂ ਤੇ ਸ਼ੀਸ਼ੀ ਛੋਟੀ ਜਿਹੀ ਆ, ਕਿਉਂਕਿ ਇਹ ਤੇਲ ਮੈਂ ਕਿਸੇ ਆਪਣੇ ਫਰੈਂਡਸ ਨੂੰ ਵੀ ਦੇਣਾ ਹੈ, ਤੇ ਇਹ ਸ਼ੀਸ਼ੀ ਦਾ ਮੈਂ ਹੁਣ ਤਾਂ ਕਰਕੇ ਵਿੱਚ ਪਾ ਰਹੀ ਹਾਂ। ਬਾਕੀ ਮੈਂ ਆਪਣਾ ਤੇਲ ਜਿਹੜਾ ਦੂਜੀ ਸ਼ੀਸ਼ੀ 'ਚ ਵੀ ਕੱਢ ਲਾਂਗੀ ਕੱਚ ਦੀ 'ਚ, ਤੇ ਇਹ ਮੈਂ ਕਿਸੇ ਨੂੰ ਦੇਣਾ ਤਾਂ ਕਰਕੇ। ਤੇ ਬਹੁਤ ਸੋਹਣਾ ਤੇਲ ਬਣ ਕੇ ਤਿਆਰ ਹੋ ਗਿਆ, ਇੱਦਾਂ ਬਲੈਕ ਬਲੈਕ ਹੁੰਦਾ। ਜਦੋਂ ਤੁਸੀਂ ਲਾਓਗੇ ਤੁਹਾਨੂੰ ਇੰਨਾ ਵਧੀਆ ਲੱਗੂਗਾ, ਇੰਨਾ ਰਿਲੈਕਸ ਜਦੋਂ ਦੀ ਤੁਸੀਂ ਚੰਪੀ ਕਰੋਗੇ ਤੇ ਬਹੁਤ ਵਧੀਆ ਲੱਗੂਗਾ। ਤੇ ਬਾਕੀ ਜਿਹੜਾ ਇਹ ਤੇਲ ਸੀ, ਇਹ ਮੈਂ ਸਾਰਾ ਥੱਲੇ ਜਿਹੜਾ ਵੀ ਬੈਠਾ ਸੀ ਮਟੀਰੀਅਲ, ਇਹਨੂੰ ਸਾਰਾ ਵਿੱਚ ਹੀ ਪਾ ਦਾਂਗੀ ਤੇ ਨਾਲ ਵਿਟਾਮਿਨ ਈ ਦੇ ਕੈਪਸੂਲ ਵਿੱਚ ਇਹਦੇ ਵਿੱਚ ਪਾ ਦਾਂਗੀ। ਪਹਿਲਾਂ ਮੈਂ ਇਹ ਵਰਤਾਂਗੀ। ਤੇ ਤੁਸੀਂ ਬਦਾਮ ਰੋਗਨ ਦਾ ਚਮਚ ਵੀ ਪਾ ਸਕਦੇ ਹੋ, ਕੈਸਟਰ ਆਇਲ ਵੀ ਵਰਤ ਸਕਦੇ ਹੋ, ਤੇ ਬਹੁਤ ਵਧੀਆ ਹੈ। ਤੁਸੀਂ ਘਰ ਵਿੱਚ ਹੀ ਇੱਦਾਂ ਹੀ ਬਣਾ ਕੇ ਵਰਤੋ। ਤੇ ਹਾਂਜੀ ਫਰੈਂਡਸ, ਤੇਲ ਬਣ ਕੇ ਹੋ ਗਿਆ ਰੈਡੀ ਤੇ ਤੇਲ ਇਹ ਬਣ ਗਿਆ ਹੈ। ਤੇ ਇਹਦੇ ਵਿੱਚ ਤੇਲ ਵਿੱਚ ਤੁਸੀਂ ਵਿਟਾਮਿਨ ਈ ਦਾ, ਜਦੋਂ ਵੀ ਨਹਾਉਣ ਤੋਂ ਪਹਿਲਾਂ ਜਦੋਂ ਤੇਲ ਕੌਲੀ 'ਚ ਪਾਉਣਾ ਤੇ ਵਿਟਾਮਿਨ ਈ ਦਾ ਇੱਕ ਕੈਪਸੂਲ ਵਿੱਚ ਮਿਕਸ ਕਰ ਲਿਆ ਕਰੋ, ਨਹੀਂ ਤਾਂ ਨਾਲ ਹੀ ਮਿਕਸ ਕਰ ਲੈਣਾ, ਮਿਕਸ ਕਰ ਲੈਣਾ ਇਸ ਤੇਲ ਵਿੱਚ ਵਿਟਾਮਿਨ ਈ ਦਾ ਕੈਪਸੂਲ। ਤੇ ਜਾਂ ਤੁਸੀਂ ਕੈਸਟਰ ਆਇਲ ਵੀ ਹੁੰਦਾ, ਉਹ ਵੀ ਮਿਕਸ ਕਰ ਸਕਦੇ ਹੋ ਵਿੱਚ। ਤੇ ਵੈਸੇ ਤਾਂ ਬਹੁਤ ਚੀਜ਼ਾਂ ਪਈਆਂ ਹੋਈਆਂ ਤੇਲ ਦੇ ਵਿੱਚ, ਜ਼ਰੂਰਤ ਨਹੀਂ ਹੈ ਕਿ ਇਹਦੇ ਨਾਲ ਹੀ ਠੀਕ ਰਹਿਣਾ।
ਕਿ ਤੁਹਾਡੇ ਵਾਲ ਜਿਹੜੇ ਕਾਲੇ ਵੀ ਹੋ ਜਾਣਗੇ। ਤੇ ਜਿਹੜਾ ਇਹਦਾ ਮਟੀਰੀਅਲ ਜਿਹੜਾ ਵੀ ਉੱਪਰੋਂ ਬਚਿਆ ਸੀਗਾ, ਉਹ ਮੈਂ ਇਹ ਗ੍ਰਾਈਂਡ ਕਰਕੇ ਰੱਖਿਆ ਹੋਇਆ ਜਿਹੜਾ ਕੌਲੀ ਦੇ ਵਿੱਚ। ਇਹ ਮੈਂ ਦੱਸਦੀ ਹਾਂ ਤੁਹਾਨੂੰ ਇਹਦਾ ਕੀ ਕਰਨਾ। ਇਹਦਾ ਤੁਸੀਂ ਇਦਾਂ ਕਰਨਾ ਕਿ ਜਦੋਂ ਤੁਸੀਂ ਘਰ ਵਿੱਚ ਜਿਸ ਤਰ੍ਹਾਂ ਮਹਿੰਦੀ ਲਗਾਉਂਦੇ ਹੋ ਹਨਾ, ਤੇ ਥੋੜੀ ਹਲਦੀ ਨੂੰ ਤਵੇ ਦੇ ਉੱਤੇ ਕਰ ਲਿਓ, ਉਹ ਵੀ ਮੈਂ ਤੁਹਾਨੂੰ ਅੱਗੇ ਅਗਲੀ ਵੀਡੀਓ ਤੇ ਜ਼ਰੂਰ ਦੱਸਾਂਗੀ। ਤੇ ਇਹ ਰੈਮਡੀ ਉਹਦੇ ਵਾਸਤੇ ਰੱਖ ਲਿਓ, ਨਹੀਂ ਤਾਂ ਨਹਾਉਣ ਤੋਂ ਪਹਿਲਾਂ ਇਹਨੂੰ ਤੁਸੀਂ ਪੈਕ ਜ਼ਰੂਰ ਲਗਾ ਲਿਓ, ਸਿਰ ਦੇ ਉੱਤੇ ਲਗਾ ਲਓ, ਇਹ ਕੁਛ ਨਹੀਂ ਹੋਣਾ। ਨਹੀਂ ਤਾਂ ਮਹਿੰਦੀ ਦੇ ਵਿੱਚ ਘੋਲ ਲਓ ਥੋੜਾ 2 ਚਮਚੇ, ਤੇ ਬਹੁਤ ਵਧੀਆ ਹੈ, ਕਿਉਂਕਿ ਇਹਦੇ ਵਿੱਚ ਵੀ ਸੁੱਕਾ ਆਵਲਾ ਵਗੈਰਾ ਪਿਆ ਸਾਰਾ ਕੁਛ, ਮੇਥੀ ਦਾਣਾ, ਕਲੌਂਜੀ ਪਈ ਆ, ਤੇ ਵਾਲਾਂ ਨੂੰ ਇਹਨੇ ਫਾਇਦਾ ਹੀ ਦੇਣਾ। ਜਿੱਦਾਂ ਮਰਜ਼ੀ ਵਰਤ ਲਓ, ਇਹਨੇ ਫਾਇਦਾ ਹੀ ਦੇਣਾ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਮੇਰੀ ਵਧੀਆ ਲੱਗੀ ਹੋਏਗੀ। ਅਗਰ ਥੋੜੀ ਜਿਹੀ ਵੀਡੀਓ ਮੈਨੂੰ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਪਿਆਰਾ ਜਿਹਾ ਜ਼ਰੂਰ ਦੱਸਿਓ। ਤੇ ਜਿਨ੍ਹਾਂ ਭੈਣ ਭਰਾਵਾਂ ਵਾਸਤੇ ਮੈਂ ਇਹ ਤੇਲ ਬਣਾਇਆ ਹੈ, ਤੇ ਅਗਰ ਜਿਹੜੇ ਭੈਣ ਭਰਾ ਨਹੀਂ ਵੀ ਬਣਾ ਸਕਦੇ ਤੇ ਉਹ ਮੈਨੂੰ ਕਹਿ ਸਕਦੇ ਨੇ, ਮੈਂ ਉਹਨਾਂ ਨੂੰ ਬਣਾ ਕੇ ਭੇਜ ਸਕਦੀ ਹਾਂ। ਤੇ ਇਹ ਹਰਵਿੰਦਰ ਵੀਰ ਜੀ ਦੀ ਡਿਮਾਂਡ ਤੇ ਇਹ ਵਾਲਾ ਤੇਲ ਜਿਹੜਾ ਬਣ ਗਿਆ ਤੇ ਬਣ ਕੇ ਤਿਆਰ ਹੋ ਗਿਆ। ਤੇ ਹੁਣ ਵੀਰ ਜੀ ਤੁਸੀਂ ਦੇਖ ਕੇ ਮੇਰੀ ਵੀਡੀਓ ਤੇ ਜ਼ਰੂਰ ਬਣਾ ਲਿਓ। ਤੇ ਚਲੋ ਜੀ, ਮਿਲਦੇ ਆ ਫਿਰ ਕੱਲ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਆ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। Okay, bye bye, take.